ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ, ਪੱਖੋ ਕੈਂਚੀਆਂ ਤੋਂ ਰੋਡ ਤਪੇ ਨੂੰ ਜਾਂਦਾ ਭਰਾ, ਠੀਕ ਹੈ ਨਾ। ਭੈਣ ਕੋਲ ਇੱਕ ਗਾਂ, ਇੱਕ ਮੱਝ ਵਿਕਾਊ ਆ ਜੀ। ਕਰਦੇ ਆਪਾਂ ਭੈਣ ਨਾਲ ਗੱਲਬਾਤ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਂ ਨਿਰਮਲ ਕੌਰ ਵੀਰੇ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਭੈਣੇ?
ਆਪਣੇ ਕੋਲ ਦੋ ਨੇ ਵੀਰੇ, ਇੱਕ ਤਾਂ ਗਾਂ ਤਾਜੀ ਸੂਈ ਹੈ, ਇੱਕ ਮੱਝ ਹੈ।
ਹਾਂਜੀ, ਕਿੰਨੇ ਦਿਨ ਹੋ ਗਏ ਸੂਈ ਨੂੰ ਭੈਣੇ ਗਾਂ?
ਇਹ ਬਾਈ ਪਰਸੋਂ ਸੂਈ ਹੈ।
ਠੀਕ ਹੈ ਜੀ।
10-12 ਕਿਲੋ ਬੌਲਾ ਦਿੰਦੀ ਹੈ।
ਠੀਕ ਹੈ ਜੀ। ਤੇ ਰੇਟ ਵੀ ਦੱਸ ਦਿਓ ਭੈਣੇ ਦਾ।
ਇਹ ਰੇਟ 35,000 ਰੁਪਏ, ਚਵਾਈ ਚਵੂਈ ਦੀ ਪੂਰੀ ਓਕੇ, ਮਗਰ ਵੱਛੀ ਹੈ।
ਠੀਕ ਹੈ, ਚਾਹੇ ਤਿੰਨ ਟਾਈਮ ਚੋ ਕੇ ਅਗਲਾ ਤਸੱਲੀ ਕਰਕੇ।
ਜਿੰਨਾ ਟਾਈਮ ਮਰਜੀ ਚੋ, ਕੁਛ ਨਹੀਂ ਕਹਿੰਦੀ, ਮੱਝ ਵਰਗੀ ਹੈ।
ਠੀਕ ਹੈ ਜੀ। ਮਾੜਾ ਭੈਣੇ ਤੋਰ ਕੇ ਦਿਖਾਓਗੇ?
ਹਾਂ, ਮਾੜਾ।
ਲਓ ਜੀ ਭਰਾ, ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਨਾ, ਸਿੰਗ ਜ਼ਰੂਰ ਹੈ। ਠੰਡੀ ਸੀਲ ਪੂਰੀ ਹੈ ਭੈਣੇ?
ਮੈਂ ਕਿਹਾ ਟੈਨਸ਼ਨ ਨਹੀਂ ਕੋਈ, ਭਾਵੇਂ 20 ਟਾਈਮ ਚੋ।
ਠੀਕ ਹੈ ਜੀ। ਲੇਵਾ ਲੂਵਾ ਦੇਖ ਸਕਦੇ ਹੋ ਭਰਾ, ਠੀਕ ਹੈ ਨਾ, ਦੇਖ ਸਕਦੇ ਹੋ ਤੋਰਾ ਤਾਰਾ ਸੁੱਖ ਨਾਲ ਕਰਮ ਵਾਲੀ ਦਾ। ਦੁੱਧ ਸੁੱਖ ਨਾਲ ਵਧੀਆ ਕੱਢ ਦੂ। ਠੀਕ ਹੈ ਜੀ। ਭੈਣ ਜੀ ਨਾਲ ਜ਼ਰੂਰ ਕੰਟੈਕਟ ਕਰੋ। ਮਗਰ ਹੈਗੀ ਹੈ ਵੱਛੀ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਹੈ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਸ਼ੇਅਰ ਕਰਿਆ ਕਰੋ। ਹਾਂਜੀ ਭੈਣ ਜੀ, ਆ ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਵੀਰੇ ਇਹ ਤੀਜੇ ਸੂਏ ਸੂੰਦੀ ਹੈ।
ਹਾਂਜੀ।
10 ਦਿਨਾਂ ਦੀ ਕੱਚੀ ਹੈ ਹਜੇ।
ਠੀਕ ਹੈ ਜੀ।
ਤੇ ਇਹ ਵੀ ਵਿਕਾਊ ਹੈ, 1 ਲੱਖ ਰੁਪਏ ਰੇਟ ਹੈ ਇਹਦਾ।
ਠੀਕ ਹੈ ਜੀ। ਤੋਰ ਕੇ ਦਿਖਾਓਗੇ ਜੀ?
ਤੋਰ ਕੇ ਦਿਖਾਨੇ ਆ, ਖੋਲੀਂ ਮਾੜੀ ਜਿਹੀ ਮੱਝ।
ਹਾਂਜੀ ਬਾਈ, ਤੋਰਾ ਤਾਰਾ ਦੇਖ ਸਕਦੇ ਹੋ। ਸੁੱਖ ਨਾਲ ਕਰਮਾਂ ਵਾਲੀ ਆ। ਠੀਕ ਹੈ ਜੀ। ਰੇਟ ਵੀ ਭੈਣ ਜੀ ਨੇ ਤੁਹਾਨੂੰ ਦੱਸ ਦਿੱਤਾ ਜੀ। ਠੀਕ ਹੈ ਜੀ। ਮੋੜ ਲਓ ਜੀ, ਮੋੜ ਲਓ, ਮੋੜ ਲਓ। ਲਓ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਤੋਰਾ ਤਾਰਾ, ਥਣ ਥੂਣ ਕਰਮਾਂ ਵਾਲੀ ਦਾ ਤਾਂ ਲੇਵਾ ਮਾੜਾ ਮਾੜਾ ਲਾਹੁਣ ਲੱਗੀ ਹੈ ਜੀ। ਠੀਕ ਹੈ ਜੀ। ਜ਼ਰੂਰ ਕੰਟੈਕਟ ਕਰਿਓ ਭੈਣ ਜੀ ਨਾਲ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.